ਲੈ ਵੀ ਰੇਟ ਨਹੀਂ ਮਿਲ ਰਿਹਾ ਤੁਹਾਨੂੰ ਕਿਸੇ ਪਾਸੋਂ ਸਸਤੇ, ਤਾਂ ਹੁਣ ਆਹ ਰੀਲ ਐਂਡ ਤੱਕ ਦੇਖਿਓ। ਕਾਰਾਂ ਤੁਹਾਨੂੰ ਘੈਂਟ ਦਵਾਂਗੇ, ਕੰਡੀਸ਼ਨ A1 ਹੋਊਗੀ। ਤੇ ਹੋਰ ਬਹੁਤ ਕਾਰਾਂ ਖੜੀਆਂ ਅੱਜ ਆਪਣੇ ਲਈ ਬਈ ਹਨਾ, ਸਾਰੀਆਂ ਕਾਰਾਂ ਟੌਪ ਕਲਾਸ ਦੀਆਂ। ਤੇ ਬਾਈ ਭਿੰਦਰ ਨਾਲ ਆਪਣੇ ਤੇ ਗੱਲ ਕਰਾਂ ਬਈ, ਪਹਿਲੀ ਕਾਰ ਆਪਣੇ ਲਵੇ ਆਹ ਵਰਨਾ, ਕਿਹੜਾ ਮਾਡਲ ਹੈ?
2015 ਮਾਡਲ ਹੈ ਗੁਰੀ ਵੀਰੇ ਇਹ।
ਹਾਂਜੀ।
4,45,000 ਰੁਪਏ ਦੀ ਕਾਰ ਦੇ ਦਾਂਗੇ ਆਪਾਂ।
ਸਿਰਫ?
ਜੇ ਵਿਦ ਨੰਬਰ ਲੈਣਾ, ਨੰਬਰ ਫਿਰ ਵੀ ਇਹ ਕੰਡੀਸ਼ਨ ਹੈ, ਲਵਾਉਣਾ ਪਊਗਾ।
ਹਾਂ ਹਾਂ
ਹਰਿਆਣਾ ਨੰਬਰ ਇਹ ਹੈ ਨਹੀਂ, ਨੰਬਰ ਇਹ ਤੋਂ ਲੈ ਗਿਆ।
ਠੀਕ ਹੈ, ਓਕੇ
ਪੰਜਾਬ ਨੰਬਰ ਲੱਗ ਕੇ 35,000 ਰੁਪਏ ਨਾਲ ਪਲੱਸ ਟੈਕਸ ਦਾ ਜੋੜ ਕੇ ਕਾਰ ਮਿਲ ਜੂ।
ਓਕੇ,
ਕਾਰ ਜਮਾਂ ਨਵੀਂ ਹੈ।
ਮਤਲਬ 4,80,000 ਦੇ ਗੇੜ ਦੇ ਵਿੱਚ, ਲੈ ਵੀ ਬਈ ਆਹ ਕਾਰ ਆ, ਲੈ ਜਾਓ ਬਈ ਹਨਾ, ਨੰਬਰ ਸਕਰੀਨ ਤੇ ਪਾ ਦੇ।
4,80,000 ਦੇ ਗੇੜ 'ਚ।
ਆਹ ਵਰਨਾ ਮਾਡਲ?
ਇਹ ਵੀ 2015 ਮਾਡਲ ਹੈ ਵੀਰੇ, ਇਹ ਵੀ ਪੰਜਾਬ ਨੰਬਰ ਲੱਗ ਕੇ ਮਿਲੂਗੀ।
ਅੱਛਾ,
ਅਲਾਏ ਐਕਸਟਰਾ ਲੱਗੇ ਹੋਏ ਨੇ, ਯੋਕੋਹਾਮਾ ਦੇ ਟਾਇਰ ਨੇ, ਕਾਰ 'ਚ ਕੋਈ ਕਮੀ ਨਹੀਂ, ਜਮਾਂ ਨਵੀਂ ਗੱਡੀ ਹੈ।
ਓਕੇ, ਠੀਕ ਹੈ, ਓਕੇ,
ਬਸ ਇਹਦਾ ਉਸ ਹਿਸਾਬ ਨਾਲ 10,000 ਰੁਪਏ ਰੇਟ ਜ਼ਿਆਦੇ ਹੈ।
ਠੀਕ ਹੈ,
ਮੰਨ ਲਓ 4,95,000 ਰੁਪਏ ਦੀ ਨੰਬਰ ਲਵਾ ਕੇ,
4,95,000 ਚ ਨੰਬਰ ਲਾ ਕੇ, ਮਾਡਲ 2015।
15।
ਤੇ ਬਈ ਹਨਾ ਹੋਰ ਬਹੁਤ ਕਾਰਾਂ ਖੜੀਆਂ ਬਈ ਹਨਾ, ਕੋਈ ਵੀ ਕਾਰ ਲੈਣੀ ਇੱਕ ਵਾਰ ਬਾਈ ਨਾਲ ਸੰਪਰਕ ਕਰ ਲਓ। ਤੇ ਡਿਜ਼ਾਇਰਾਂ, ਠੀਕ ਆ, ਬਰੇਜ਼ਾ ਕਾਰ, ਡਿਜ਼ਾਇਰਾਂ ਤੇ i20, ਜਿੱਦਾਂ ਦੀ ਕੋਈ ਮਰਜ਼ੀ ਕਾਰ ਅਗਰ ਤੁਹਾਡੀ ਨੀਡ ਹੈਗੀ ਆ ਤਾਂ ਬਾਈ ਨੂੰ ਕਾਲ ਕਰਿਓ, ਤੁਹਾਨੂੰ ਚੰਗੀਆਂ ਕਾਰਾਂ ਮਿਲਣਗੀਆਂ। ਤੁਹਾਨੂੰ ਜੋੜੇ ਬਹੁਤ ਨੇ ਹਨਾ, ਜੋੜਿਆਂ ਦੀ ਆ ਦੇ ਉਧਰ ਬਰੇਜ਼ਾ ਦਾ ਜੋੜਾ, ਇੱਧਰ ਕਰੂਜ਼ ਦਾ ਜੋੜਾ, ਇੱਧਰ ਵਰਨਾ ਦਾ, ਇੱਧਰ ਤਿੱਕੜੀ ਹੈਗੀ ਹਨਾ, ਉਧਰ ਡਿਜ਼ਾਇਰ, ਉਧਰ ਡਿਜ਼ਾਇਰਾਂ ਵੀ ਦੋ ਹੀ ਨੇ ਆਪਣੇ ਲਵੇ।
ਜੋੜੀਆਂ ਮਿਲਣਗੀਆਂ, ਜੋੜੀਆਂ।
ਤੇ ਬਸ ਵਿਜ਼ਿਟ ਕਰ ਲਿਓ ਬਾਈ ਹਨਾ ਛੇਤੀ ਛੇਤੀ ਬਾਈ। ਸਤਿ ਸ਼੍ਰੀ ਅਕਾਲ।